ਦੇਖੋ ਬਾਈ ਜੀ, ਕਲਾਕਾਰੀ ਦੇਖੋ ਬੰਦੇ ਦੀ, ਕਿੰਨੀ ਤੇਜ਼ ਬੋਰੀ ਉੱਪਰੋਂ ਆਊਗੀ ਤੇ ਪਰ ਇਹ ਵੀਰ ਉਸੇ ਤਰ੍ਹਾਂ ਧਾਂਗਾ ਲਾਊਗਾ। ਤਜਰਬਾ ਦੇਖੋ ਬੰਦੇ ਦਾ, ਥੱਕ ਵੀ ਜਾਂਦਾ ਹੋਊਗਾ ਇੰਨਾ ਕੰਮ ਕਰਦਾ। ਦੇਖੋ ਜੀ, ਕਿੰਨੀ ਸਪੀਡ ਨਾਲ ਬੋਰੀਆਂ ਜਮਾਂ ਚਿਣ ਕੇ ਲਾਉਂਦਾ ਬਾਈ। ਦੇਖੋ, ਕਲਾ ਦਾ ਕੋਈ ਮੁੱਲ ਹੁੰਦਾ ਹੈ। ਦੇਖੋ ਜੀ, ਇਕੱਲਾ ਹੀ ਵੀਰ ਘੱਟੋ ਘੱਟ ਦਸ ਬੰਦਿਆਂ ਦਾ ਕੰਮ ਕਰ ਰਿਹਾ। ਕਿੰਨੀ ਤੇਜ਼ ਬੋਰੀ ਉੱਪਰੋਂ ਮਸ਼ੀਨ ਤੋਂ ਆਉਂਦੀ ਹੈ ਜੀ। ਇਹ ਇਕੱਲਾ ਹੀ ਵਗਾ ਵਗਾ ਕੇ ਬੋਰੀਆਂ ਉਸੇ ਤਰ੍ਹਾਂ ਬਿਲਕੁਲ ਸਹੀ, ਜਿਵੇਂ ਆਪਾਂ ਸਟਾਪ ਲਾਉਂਦੇ ਹਾਂ ਚਿਣਕ ਕੇ, ਉਸੇ ਤਰ੍ਹਾਂ ਹੀ ਉੱਥੋਂ ਖੜ੍ਹਾ ਹੀ ਬੋਰੀਆਂ ਸੁੱਟ ਰਿਹਾ, ਜਿਵੇਂ ਜਿਵੇਂ ਆਈ ਜਾਣਗੀਆਂ। ਕਲਾ ਦੇਖੋ ਜੀ ਬੰਦੇ ਦੀ। ਕੰਮ ਕਰਨ ਦਾ ਤਜਰਬਾ ਜ਼ੋਰ ਤੋਂ ਅੱਗੇ ਹੁੰਦਾ ਜੀ। ਦੇਖੋ ਕਿਸ ਤਰ੍ਹਾਂ ਮਸ਼ੀਨ ਦੇ ਉੱਪਰੋਂ ਕਿੱਡੀ ਦੂਰ ਤੋਂ ਬੋਰੀਆਂ ਆ ਰਹੀਆਂ ਨੇ। ਤੇ ਇਹ ਦੇਖੋ ਵੀਰ ਲੋਡ ਕਰ ਰਿਹਾ ਜਮਾਂ ਚਿਣ ਕੇ ਉਸੇ ਤਰ੍ਹਾਂ। ਦੇਖੋ ਜੀ, ਥੋੜ੍ਹੇ ਸਹਾਰੇ ਦੀ ਲੋੜ ਆ, ਜਿਵੇਂ ਆਉਂਦੀ ਆ ਉਸੇ ਤਰ੍ਹਾਂ ਹੀ ਚੱਕ ਕੇ ਬਈ ਸਹੀ ਕਰਕੇ ਲਾ ਦਿੰਦਾ। ਦੇਖੋ ਬਾਈ ਜੀ, ਕਲਾਕਾਰੀ ਦੇਖੋ ਬੰਦੇ ਦੀ, ਕਿੰਨੀ ਤੇਜ਼ ਬੋਰੀ ਉੱਪਰੋਂ ਆਊਗੀ ਤੇ ਪਰ ਇਹ ਵੀਰ ਉਸੇ ਤਰ੍ਹਾਂ ਧਾਂਗਾ ਲਾਊਗਾ। ਤਜਰਬਾ ਦੇਖੋ ਬੰਦੇ ਦਾ, ਥੱਕ ਵੀ ਜਾਂਦਾ ਹੋਊਗਾ ਇੰਨਾ ਕੰਮ ਕਰਦਾ। ਦੇਖੋ ਜੀ, ਕਿੰਨੀ ਸਪੀਡ ਨਾਲ ਬੋਰੀਆਂ ਜਮਾਂ ਚਿਣ ਕੇ ਲਾਉਂਦਾ ਬਾਈ। ਦੇਖੋ, ਕਲਾ ਦਾ ਕੋਈ ਮੁੱਲ ਹੁੰਦਾ ਹੈ। ਦੇਖੋ ਜੀ, ਇਕੱਲਾ ਹੀ ਵੀਰ ਘੱਟੋ ਘੱਟ ਦਸ ਬੰਦਿਆਂ ਦਾ ਕੰਮ ਕਰ ਰਿਹਾ। ਕਿੰਨੀ ਤੇਜ਼ ਬੋਰੀ ਉੱਪਰੋਂ ਮਸ਼ੀਨ ਤੋਂ ਆਉਂਦੀ ਹੈ ਜੀ। ਇਹ ਇਕੱਲਾ ਹੀ ਵਗਾ ਵਗਾ ਕੇ ਬੋਰੀਆਂ ਉਸੇ ਤਰ੍ਹਾਂ ਬਿਲਕੁਲ ਸਹੀ, ਜਿਵੇਂ ਆਪਾਂ ਸਟਾਪ ਲਾਉਂਦੇ ਹਾਂ ਚਿਣਕ ਕੇ, ਉਸੇ ਤਰ੍ਹਾਂ ਹੀ ਉੱਥੋਂ ਖੜ੍ਹਾ ਹੀ ਬੋਰੀਆਂ ਸੁੱਟ ਰਿਹਾ, ਜਿਵੇਂ ਜਿਵੇਂ ਆਈ ਜਾਣਗੀਆਂ। ਕਲਾ ਦੇਖੋ ਜੀ ਬੰਦੇ ਦੀ। ਕੰਮ ਕਰਨ ਦਾ ਤਜਰਬਾ ਜ਼ੋਰ ਤੋਂ ਅੱਗੇ ਹੁੰਦਾ ਜੀ। ਦੇਖੋ ਕਿਸ ਤਰ੍ਹਾਂ ਮਸ਼ੀਨ ਦੇ ਉੱਪਰੋਂ ਕਿੱਡੀ ਦੂਰ ਤੋਂ ਬੋਰੀਆਂ ਆ ਰਹੀਆਂ ਨੇ। ਤੇ ਇਹ ਦੇਖੋ ਵੀਰ ਲੋਡ ਕਰ ਰਿਹਾ ਜਮਾਂ ਚਿਣ ਕੇ ਉਸੇ ਤਰ੍ਹਾਂ। ਦੇਖੋ ਜੀ, ਥੋੜ੍ਹੇ ਸਹਾਰੇ ਦੀ ਲੋੜ ਆ, ਜਿਵੇਂ ਆਉਂਦੀ ਆ ਉਸੇ ਤਰ੍ਹਾਂ ਹੀ ਚੱਕ ਕੇ ਬਈ ਸਹੀ ਕਰਕੇ ਲਾ ਦਿੰਦਾ।
ਦੇਖੋ ਬਾਈ ਜੀ, ਕਲਾਕਾਰੀ ਦੇਖੋ ਬੰਦੇ ਦੀ, ਕਿੰਨੀ ਤੇਜ਼ ਬੋਰੀ ਉੱਪਰੋਂ ਆਊਗੀ ਤੇ ਪਰ ਇਹ ਵੀਰ ਉਸੇ ਤਰ੍ਹਾਂ ਧਾਂਗਾਂ ਲਾਊਗਾ। ਤਜਰਬਾ ਦੇਖੋ ਬੰਦੇ ਦਾ, ਥੱਕ ਵੀ ਜਾਂਦਾ ਹੋਊਗਾ ਇੰਨਾ ਕੰਮ ਕਰਦਾ। ਦੇਖੋ ਜੀ, ਕਿੰਨੀ ਸਪੀਡ ਨਾਲ ਬੋਰੀਆਂ ਜਮਾਂ ਚਿਣ ਕੇ ਲਾਉਂਦਾ ਬਾਈ। ਦੇਖੋ, ਕਲਾ ਦਾ ਕੋਈ ਮੁੱਲ ਹੁੰਦਾ ਹੈ। ਦੇਖੋ ਜੀ, ਇਕੱਲਾ ਹੀ ਵੀਰ ਘੱਟੋ ਘੱਟ ਦਸ ਬੰਦਿਆਂ ਦਾ ਕੰਮ ਕਰ ਰਿਹਾ। ਕਿੰਨੀ ਤੇਜ਼ ਬੋਰੀ ਉੱਪਰੋਂ ਮਸ਼ੀਨ ਤੋਂ ਆਉਂਦੀ ਹੈ ਜੀ। ਇਹ ਇਕੱਲਾ ਹੀ ਵਗਾ ਵਗਾ ਕੇ ਬੋਰੀਆਂ ਉਸੇ ਤਰ੍ਹਾਂ ਬਿਲਕੁਲ ਸਹੀ ਜਿਵੇਂ ਆਪਾਂ ਸਟਾਕ ਲਾਉਂਦੇ ਹਾਂ ਚਿਣ ਕੇ, ਉਸੇ ਤਰ੍ਹਾਂ ਹੀ ਉੱਥੋਂ ਖੜ੍ਹਾ ਹੀ ਬੋਰੀਆਂ ਸੁੱਟ ਰਿਹਾ, ਜਿਵੇਂ ਜਿਵੇਂ ਆਈ ਜਾਣਗੀਆਂ। ਕਲਾ ਦੇਖੋ ਜੀ ਬੰਦੇ ਦੀ। ਕੰਮ ਕਰਨ ਦਾ ਤਜਰਬਾ ਜ਼ੋਰ ਤੋਂ ਅੱਗੇ ਹੁੰਦਾ ਜੀ। ਦੇਖੋ ਕਿਸ ਤਰ੍ਹਾਂ ਮਸ਼ੀਨ ਦੇ ਉੱਪਰੋਂ ਕਿੱਡੀ ਦੂਰ ਤੋਂ ਬੋਰੀਆਂ ਆ ਰਹੀਆਂ ਨੇ। ਤੇ ਇਹ ਦੇਖੋ ਵੀਰ ਲੋਡ ਕਰ ਰਿਹਾ ਜਮਾਂ ਚਿਣ ਕੇ ਉਸੇ ਤਰ੍ਹਾਂ। ਦੇਖੋ ਜੀ, ਥੋੜ੍ਹੇ ਸਹਾਰੇ ਦੀ ਲੋੜ ਆ, ਜਿਵੇਂ ਆਉਂਦੀ ਆ ਉਸੇ ਤਰ੍ਹਾਂ ਹੀ ਚੱਕ ਕੇ ਬਈ ਸਹੀ ਕਰਕੇ ਲਾ ਦਿੰਦਾ।